ਹਰ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ 113ਵਾਂ ਬਸੰਤ ਮੇਲਾ ਬਾਬਾ ਭੰਡਾਰੀ ਜੀ ਦੀ ਬਾਉਲੀ ਦੇ ਉੱਤੇ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਹਿੰਦੁਸਤਾਨ ਤੋਂ ਨਾਮਵਰ ਪਹਿਲਵਾਨ ਭਾਗ ਲੈ ਰਹੇ ਨੇ, ਜਿਸ ਦੇ ਵਿੱਚ ਮਾਲੀ ਦੀ ਕੁਸ਼ਤੀ ਪ੍ਰਿਤਪਾਲ ਫਗਵਾੜਾ ਤੇ ਭੁਪਿੰਦਰ ਅਜਨਾਲੇ ਦੇ ਵਿੱਚ ਹੋਣੀ ਹੈ। ਉਸ ਤੋਂ ਇਲਾਵਾ ਇਕਬਾਲ 2 ਤਰੀਕ ਨੂੰ 10 ਵਜੇ ਤੋਂ ਲੈ ਕੇ 2 ਵਜੇ ਤੱਕ ਇਕਬਾਲ ਗਾਣਗੇ ਔਰ ਗੁਰੂ ਦਾ ਲੰਗਰ ਚੱਲਣਗਾ। 3 ਤਰੀਕ ਨੂੰ ਵੀ ਸਵੇਰੇ 10 ਵਜੇ, 11 ਵਜੇ ਤੋਂ ਲੈ ਕੇ ਇਕਬਾਲ 2 ਵਜੇ ਤੱਕ ਲੱਗਣਗੇ ਤੇ ਲੰਗਰ ਦੋਨੇ ਦਿਨ ਚੱਲੂਗਾ ਜੀ। ਤਾਂ ਦੀ ਜਗ੍ਹਾ ਤੇ ਮੇਲਾ ਹੈ ਜੀ, ਲੋਕਾਂ ਦੇ ਵਿੱਚ ਬੜੀ ਵੱਡੀ ਸ਼ਰਧਾ ਹੁੰਦੀ ਹੈ ਇਸ ਮੇਲੇ ਦੀ, ਉਹ ਬੜਾ ਮੇਲਾ ਭਰਦਾ ਹੈ ਹਰ ਸਾਲ ਇਹ। ਪਬਲਿਕ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਵਾਰ ਕੁਸ਼ਤੀਆਂ ਦੇਖਣ ਲਈ ਵੱਧ ਤੋਂ ਵੱਧ ਆਓ, ਕਿਉਂਕਿ ਇਸ ਵਾਰ ਮਹਾਰਾਸ਼ਟਰ ਤੋਂ, ਯੂਪੀ ਤੋਂ ਬੜੇ ਬੜੇ ਨਾਮਵਰ ਪਹਿਲਵਾਨ ਆ ਰਹੇ ਨੇ, ਜਿਹਦੇ ਵਿੱਚ ਕਿ ਨਾਮਵਰ ਪਹਿਲਵਾਨਾਂ ਦੀਆਂ ਕੁਸ਼ਤੀਆਂ ਹੋਣੀਆਂ ਔਰ ਦੰਗਲ ਦੇਖਣ ਦੇ ਸ਼ੌਕੀਨ ਬੰਦਿਆਂ ਨੂੰ ਮੈਂ ਬੇਨਤੀ ਕਰਦਾ ਸਾਰੇ ਪਬਲਿਕ ਨੂੰ ਕਿ ਉਹ ਪਹੁੰਚਣ ਜ਼ਰੂਰ।
ਬਿਲਕੁਲ ਜੀ, ਇਹ ਸਮੇਂ ਦੀ ਬਹੁਤ ਵੱਡੀ ਲੋੜ ਹੈ, ਕਿਉਂਕਿ ਜੇਕਰ ਅਸੀਂ ਆਪਣੀ ਜੜ੍ਹ ਦੇ ਨਾਲੋਂ ਟੁੱਟ ਜਾਵਾਂਗੇ ਤੇ ਆਪਣੇ ਸੱਭਿਆਚਾਰ, ਆਪਣੀ ਵਿਰਾਸਤ ਨੂੰ ਆਪਾਂ ਆਪਣੇ ਭਵਿੱਖ ਦੇ ਵਿੱਚ ਬੱਚਿਆਂ ਨੂੰ ਕੀ ਦੇ ਕੇ ਜਾਵਾਂਗੇ? ਇਹੋ ਜਿਹੇ ਜਿਹੜੇ ਮੇਲੇ ਆ, ਦੰਗਲ ਆ, ਜਿਹਦੇ ਨਾਲ ਆਉਣ ਵਾਲੀ ਨੌਜਵਾਨ ਪੀੜ੍ਹੀ ਦੇ ਵਿੱਚ ਉਤਸ਼ਾਹ ਵੱਧਦਾ ਤੇ ਜਿਹਦੇ ਵਿੱਚ ਬਹੁਤ ਵਧੀਆ ਮੌਕੇ ਵੀ ਮਿਲਦੇ ਆ। ਉਹ ਪ੍ਰਿਤਪਾਲ ਭਲਵਾਨ ਫਗਵਾੜੇ ਵਾਲਾ ਜਿਹੜਾ ਬਹੁਤ ਛੋਟੀ ਉਮਰ ਦਾ ਆ, ਪਰ ਉਹਨੇ ਪੂਰੇ ਵਰਲਡ ਦੇ ਵਿੱਚ ਬਹੁਤ ਵੱਡੀ ਪ੍ਰਸਿੱਧੀ ਹਾਸਲ ਕੀਤੀ ਆ। ਇੱਦਾਂ ਹੀ ਉਹਨਾਂ ਨੂੰ ਦੇਖ ਕੇ ਹੋਏ ਹੋਰ ਵੀ ਨੌਜਵਾਨ ਜਿਹੜੇ ਆ ਇਸ ਚੀਜ਼ ਤੋਂ ਸਿੱਖ ਸਕਦੇ ਆ।